ਲਓ ਬਾਈ, ਫੀਡ ਪਾਉਣ ਆਏ ਸੀਗੇ ਤੇ ਇਹ ਵਿਚਾਰਿਆਂ ਨੂੰ ਹੁਣ ਗਰਮੀ ਹੈ ਹਨਾ ਜੀ, ਤੇ ਪਏ ਸੀਗੇ ਖਾਲੀ 'ਚ। ਹਾਂ ਹਾਂ, ਲੈ ਆਏ, ਲੈ ਖਾਲੀ 'ਚ ਪਏ ਸੀਗੇ, ਉੱਥੋਂ ਉਠਾ ਕੇ ਲੈ ਉਧਰ ਪਰਲੇ ਪਾਸੇ। ਤੇ ਬਸ ਵੀ ਮੰਨ ਕੇ ਚਲੋ ਆਪਾਂ ਜਾਲ ਦਾ ਕਿਹਾ ਸੀਗਾ ਹਨਾ ਜੀ, ਜਾਲ ਦਾ ਇੰਤਜ਼ਾਮ ਹੋ ਗਿਆ ਬਾਈ, ਇੱਕ ਦੋ ਦਿਨਾਂ 'ਚ ਜਾਲ ਆ ਜਾਊਗਾ। ਫਿਰ ਨਾ ਦੋ ਕੁ ਡੌਗ ਫੜਨ ਵਾਲੇ ਆ, ਉਹਨਾਂ ਨੂੰ ਫੜਾਂਗੇ, ਫੜ ਕੇ ਫਿਰ ਉਹਨਾਂ ਦਾ ਇਲਾਜ ਕਰਾਵਾਂਗੇ। ਤਾਂ ਇੱਕ ਗੱਲ ਮੈਂ ਤੁਹਾਨੂੰ ਹੋਰ ਕਹੀ ਸੀ ਬਾਈ ਜੀ ਵੀ YouTube ਤੇ ਆ ਜਾਓ ਹਨਾ ਜੀ, ਇੱਕ ਸਾਡਾ ਚੈਨਲ ਬਣਿਆ ਇੱਕ ਆਸ ਦੀ kiran, YouTube ਦਾ ਚੈਨਲ ਬਣਿਆ ਬਾਈ, YouTube ਤੇ ਆ ਜਾਓ ਸਾਰੇ ਜਣੇ। ਮੇਰੀ ਬੇਨਤੀ ਹੈ, ਤੁਸੀਂ ਬਹੁਤ ਕੁਝ ਕਰ ਸਕਦੇ ਹੋ ਹਨਾ ਜੀ ਚਾਹੋ ਤਾਂ। ਸਾਡਾ YouTube ਤੇ ਵੀਡੀਓ ਵੀ YouTube ਤੇ ਹੀ ਦੇਖਿਆ ਕਰੋ। ਇੰਸਟਾ ਤੇ ਤਾਂ ਹੁਣ ਅਸੀਂ ਬਹੁਤ ਘੱਟ ਪਾਉਣੇ ਆ, ਲੰਮੀਆਂ ਵੀਡੀਓ ਸਾਡੀਆਂ YouTube ਤੇ ਹੁੰਦੀਆਂ। ਤੇ ਜਾਲ ਦਾ ਆਪਣਾ ਇੰਤਜ਼ਾਮ ਹੋ ਗਿਆ ਜੀ। ਤੇ ਇੱਕ ਮਿੰਟ ਕੱਟ ਕੇ ਆਹ ਬਈ ਉਹ ਜਿਹਦੀਆਂ ਲੱਤਾਂ ਦੀ ਹੈਗੀ ਪ੍ਰੋਬਲਮ ਹਨਾ, ਇਹਨੂੰ ਮੰਨ ਕੇ ਚੱਲੋ ਵੀ ਦਵਾਈ ਤਾਂ ਹੁਣ ਜਿਹੜੀ ਸਾਨੂੰ ਦੱਸੀ ਅਸੀਂ ਦੇਈ ਜਾਂਦੇ ਹਨਾ। ਇੱਥੇ ਮੁੰਡਾ ਹੈਗਾ, ਉਹ ਵੀ ਦੋ ਵਾਰੀ ਦਵਾਈ ਦੇ ਦਿੰਦਾ। ਭੈਣ ਦਾ ਇੱਕ ਦਾ ਕਮੈਂਟ ਆਇਆ ਸੀ, ਕਹਿੰਦੀ ਵੀਰੇ ਦੁੱਧ 'ਚ ਨਾ ਪਾਇਆ ਕਰੋ, ਇਹਨੂੰ ਪਾਣੀ 'ਚ ਜਾਂ ਕਿਸੇ ਹੋਰ ਤਰੀਕੇ ਨਾਲ ਪਿਆ ਦਿਆ ਕਰੋ। ਤਾਂ ਉਹਨਾਂ ਦੇ ਹੁਣ ਗੇਟ ਨੂੰ ਲੋਕ ਲੱਗਿਆ ਹੋਇਆ, ਚਲੋ ਅਸੀਂ ਕੋਈ ਨਾ ਕਹਿ ਦਿਆਂਗੇ ਉਹਨੂੰ ਦਵਾਈ, ਕਿਉਂਕਿ ਉਹਨਾਂ ਦੇ ਅੰਦਰ ਪਈ ਆ। ਉਹ ਮੈਂ ਤੁਹਾਨੂੰ ਦਵਾਈ ਦਾ ਲੈਵਲ ਵੀ ਦਿਖਾ ਦੂੰਗਾ। ਹਾਂ ਹਾਂ ਖਾ ਲਓ। ਇੱਕ ਇਹਦੇ ਬਈ ਅੱਖ 'ਚ ਪ੍ਰੋਬਲਮ ਆ। ਤੇ ਬਸ ਇਸੇ ਤਰ੍ਹਾਂ ਹੀ ਸਾਡੇ ਨਾਲ ਜੁੜੇ ਰਹੋ ਬਈ, ਇਹ ਫੀਡ ਦੀ ਹੈਲਪ ਸਾਡੀ ਕਰ ਦਿਆ ਕਰੋ ਹਨਾ ਜੀ। ਬਾਕੀ ਮੈਡੀਸਨ ਹੋ ਗਈ, ਜਿਵੇਂ ਦਵਾਈਆਂ ਵਗੈਰਾ, ਤੇ ਇੱਕ ਉਹ ਪਾਈ ਸੀ ਆਪਾਂ ਗੋਲੀ ਯਾਰ, ਉਹਨੂੰ ਚੇਤਾ ਭੁੱਲਿਆ, ਦਿਮਾਗ ਬਹੁਤ ਨੈਕਸਾ ਗਾਰਡ ਦੀ, ਉਹ ਤਾਂ ਮਹਿੰਗੀ ਬਾਹਲੀ ਯਾਰ। ਇੱਕ ਨਾ ਸਸਤੀ ਦਵਾਈ ਹੈਗੀ ਆ, ਉਹ ਡੱਬੀ ਵਾਲੀ ਗੋਲੀ, ਉਹਦੇ ਨਾਲ ਵੀ ਉਹਦੇ ਨਾਲ ਵੀ ਬਚ ਜਾਂਦਾ ਹਨਾ। ਤੇ ਫਿਰ ਆਪਾਂ ਨੂੰ ਇੰਨੀ ਮਹਿੰਗੀ ਦਵਾਈ ਲੈਣ ਦੀ ਤਾਂ ਜ਼ਰੂਰਤ ਨਹੀਂ, ਕਿਉਂਕਿ ਆਪਾਂ ਜਿਹੜਾ ਕੋਈ ਜ਼ਿਆਦਾ ਖਰਾਬ ਹੋਵੇ, ਗਲਿਆ ਜ਼ਿਆਦਾ ਹੋਵੇ, ਉਹਨੂੰ ਤਾਂ ਹੋ ਜਾਂਦਾ ਔਖਾ। ਤੇ ਜਿਹੜਾ ਬਈ ਮੰਨ ਕੇ ਚਲੋ ਸ਼ੁਰੂਆਤੀ ਦੌਰ 'ਚ ਆਪਾਂ ਉਹਨੂੰ ਸਾਂਭ ਸੰਭਾਲ ਕਰ ਲੈਂਦੇ ਹਾਂ। ਤੇ ਬਸ ਬਈ ਸਾਡੇ YouTube ਤੇ ਜ਼ਰੂਰ ਸਾਡਾ ਚੈਨਲ ਸਬਸਕ੍ਰਾਈਬ ਕਰੋ, ਬਾਇਓ 'ਚ ਲਿੰਕ ਦਿੱਤਾ ਹੋਇਆ। ਤੇ ਇੱਕ ਜਿਹੜੀ ਬਈ ਕੱਲ ਆਪਾਂ ਵੀਡੀਓ ਪਾਈ ਸੀ ਰੋਡਵੇਲਰ ਦੀ, ਹਾਂ ਮੇਰੇ ਯਾਦ ਆ ਗਿਆ, ਰੋਡਵੇਲਰ ਦੀ ਵੀਡੀਓ ਪਾਈ ਸੀਗੀ ਬਈ। ਉਹ ਕੀ ਹੋਇਆ ਸੀਗਾ, ਉਹ ਰੈਸਕਿਊ ਕੀਤਾ ਸੀਗਾ ਭਰਾ ਨੇ, ਮੈਂ ਕਹਿਣਾ ਭੁੱਲ ਗਿਆ, ਮੇਰੇ ਥੋੜੀ ਨਾ ਮੈਮਰੀ ਲਾਸ ਆ ਤੇ ਦਿਮਾਗ ਚੋਂ ਨਿਕਲ ਜਾਂਦੀ ਗੱਲ। ਉਹ ਰੈਸਕਿਊ ਕੀਤਾ ਹੋਇਆ ਸੀਗਾ ਉਹਨੇ ਬਈ, ਤੇ ਉਹ ਵੀਰ ਤੋਂ ਨਾ ਸਮਝਦੇ ਨਹੀਂ ਵਿਚਾਰੇ ਤੋਂ ਹਨਾ, ਵੀ ਮੇਰੇ ਵਰਗੇ ਹੀ ਉਹ ਆ ਕੋਈ ਭਰਾ, ਤੇ ਰੈਸਕਿਊ ਕੀਤਾ ਹੋਇਆ ਸੀ। ਉਹ ਕਹਿੰਦਾ ਬਈ ਵੀ ਵੀਡੀਓ ਪਾ ਦੇ, ਤੇ ਉਹ ਬਈ ਲੈ ਗਏ ਆ, ਕੋਈ ਲੈ ਗਿਆ ਭਰਾ, ਪਰ ਉਹ ਕਹਿੰਦਾ ਮੈਂ ਵੀਡੀਓ ਨਹੀਂ ਬਣਾ ਸਕਿਆ। ਤੇ ਉਹਨੇ ਫੋਨ ਆਇਆ ਸੀਗਾ, ਕਹਿੰਦਾ ਵੀ ਤੂੰ ਵੀਡੀਓ 'ਚ ਕਹਿ ਦੇ, ਮੈਨੂੰ ਫੋਨ ਬਹੁਤ ਆਈ ਜਾਂਦੇ ਆ। ਉਹਨੂੰ ਲੈ ਗਏ ਬਈ। ਤੇ ਬਸ thank you. ਬਾਕੀ ਅੱਗੇ ਚੱਲਦੇ ਆ, ਅਗਲਿਆਂ ਨੂੰ ਪਾਉਣੇ ਹਨਾ, ਫਿਰ ਤੁਹਾਨੂੰ ਕਰਦੇ ਆ ਗੱਲਬਾਤ। ਲਓ ਬਾਈ ਜੀ, ਫੀਡ ਪਾਉਣ ਆਏ ਸੀਗੇ ਤੇ ਸਫਾਈ ਸਫੂਈ ਤਾਂ ਕਹਿ ਕੇ ਗਏ ਸੀਗੇ, ਤੇ ਕੁੰਡਾ ਇੱਕ ਤਾਂ ਆ ਗਿਆ ਜੀ। ਕੁੰਡੇ ਦਾ ਕਿਹਾ ਸੀਗਾ ਭਾਈ ਹੋਰਾਂ ਨੂੰ ਵੀ ਧਰ ਦਿਆ ਜੀ, ਤੇ ਇਹ ਚੋਂ ਇੱਕ ਦੀ ਮੌਤ ਹੋ ਗਈ।
ਤੇ ਇੱਕ ਬਈ ਉਹ ਪਿਆ, ਉਹਦਾ ਰੱਜਾ ਕਹਿੰਦਾ ਵੀ ਮੈਂ ਨਹੀਂ ਆਉਂਦਾ, ਤੁਸੀਂ ਇੱਕ ਵਾਰੀ ਆਹ ਖਾ ਲਓ। ਤੇ ਬਈ ਤਿੰਨ ਰਹਿ ਗਏ, ਪੰਜ ਸੀਗੇ। ਤੇ ਇੱਕ ਨਾ ਆਪਣੀ ਬਈ ਇੱਕ ਬਈ ਆਪਾਂ ਜਾਲ ਦਾ ਹਨਾ ਜੀ ਕਿਹਾ ਸੀਗਾ ਤੇ ਆਪਣੀ ਹੈਲਪ ਕੀਤੀ ਆ ਕਿਰਨ ਭੈਣ ਹੋ ਗਈ ਤੇ ਇੱਕ ਕੁਲਦੀਪ ਆਂਟੀ ਜਾਂ ਮਾਂ ਕਹਿ ਲਓ ਹਨਾ, ਤੇ ਇੱਕ ਸਿਮਰਨ।
ਇੱਕ ਮਿੰਟ ਰੁਕੀ, ਮੈਨੂੰ ਤੂੰ ਐਂ ਲੱਗਦਾ ਵੀਡੀਓ ਛੱਡੀ ਨਹੀਂ।
ਚੱਲੀ ਜਾਂਦੀ ਹੈ ਭਰਾਵਾ, ਆਹ ਵੇਖ ਉੱਤੇ। ਬਸ ਹੁਣ ਕਰ ਜਾ, ਖੜ ਜਾ, ਰਹਿਣ ਦੇ ਹੁਣ ਜਾ ਭਰਾਵਾ।